ਹਾਏ ਕੋਈ ਹਾਏ।
ਫਗਵਾੜਾ ਸ਼ਹਿਰ ਵਿੱਚ ਅੱਜ ਸਵੇਰ ਤੜਕਸਾਰ ਸ਼ਿਵ ਮੰਦਰ ਭੰਡਾਰੀ ਬਾਬਾ ਗੁਰੂ ਹਰਕ੍ਰਿਸ਼ਨ ਨਗਰ ਵਿਖੇ ਰਹਿ ਰਹੀ ਇੱਕ ਔਰਤ ਤੇ ਨਾਮਲੂਮ ਵਿਅਕਤੀ ਵੱਲੋਂ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਦੇ ਭਰਾ ਰਮਨ ਕੁਮਾਰ ਨੇ ਦੱਸਿਆ ਕਿ ਉਸ ਨੂੰ ਫੋਨ ਆਇਆ ਕਿ ਉਸ ਦੀ ਭੈਣ ਦੀ ਕੋਈ ਕੁੱਟਮਾਰ ਕਰ ਰਿਹਾ ਹੈ ਤੇ ਜਦੋਂ ਉਹਨਾਂ ਤੁਰੰਤ ਮੌਕੇ ਤੇ ਜਾ ਕੇ ਦੇਖਿਆ ਤਾਂ ਉਸ ਦੀ ਭੈਣ ਖੂਨ ਨਾਲ ਲੱਥਪੱਥ ਹੋਈ ਪਈ ਸੀ, ਜਿਸ ਨੂੰ ਉਸ ਵੱਲੋਂ ਤੁਰੰਤ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਰਮਨ ਕੁਮਾਰ ਜੀ।
ਹਾਂਜੀ, ਰਮਨ ਕੁਮਾਰ ਜੀ, ਅੱਜ ਸ਼ਿਵ ਮੰਦਰ ਬਾਬਾ ਭੰਡਾਰੀ ਮੰਦਰ ਦੇ ਵਿੱਚ ਕੀ ਮਾਮਲਾ ਕੀ ਹੈ ਜਿਹੜਾ?
ਪਤਾ ਨਹੀਂ ਕੋਈ ਆਇਆ ਸੀ ਲੁੱਟ ਖੋਹ, ਮੈਨੂੰ ਤਾਂ ਗੁਆਂਢੀਆਂ ਦੇ ਫੋਨ ਆਇਆ ਵੀ ਤੁਹਾਡੀ ਭੈਣ ਦੇ ਇੱਦਾਂ ਹੋਇਆ।
ਹਾਂਜੀ। ਹੂੰ।
ਮੈਂ ਚੁੱਪ ਕਰ- ਉਹ ਉਸੇ ਟਾਈਮ ਆਇਆ ਅਤੇ ਖੂਨ ਨਾਲ ਲੱਥ ਪੱਥ ਸੀਗੇ ਅਤੇ ਮੈਂ ਹੋਸਪਿਟਲ ਲੈ ਗਿਆ ਜੀ।
ਹਾਂਜੀ। ਅਤੇ ਵਾਰਦਾਤ ਜਿਹੜੇ ਵਿਅਕਤੀ ਨੇ ਕੀਤੀ, ਕੋਈ ਸਾਹਮਣੇ ਆਇਆ ਕੋਈ?
ਨਹੀਂ, ਹਜੇ ਸਾਹਮਣੇ ਕੋਈ ਨਹੀਂ ਆਇਆ, ਦੇਖਦੇ ਹੁਣ ਬਾਕੀ।
ਹਾਂਜੀ। ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਹੋ ਗਈ ਜੀ।
ਪੁਲਿਸ ਆਈ ਸੀ ਮੌਕੇ 'ਤੇ ਸਰ?
ਹਾਂਜੀ, ਮੌਕੇ ਦਾ ਸਾਰੇ ਆਏ ਸੀ ਸਾਰੇ ਸ-
ਅਤੇ ਕੀ ਤੁਹਾਨੂੰ ਦੇਖਣ ਨੂੰ ਲੱਗ ਰਿਹਾ ਇਹ ਜਿਹੜਾ?
ਇੱਕ ਮਿੰਟ।
ਹਾਂਜੀ, ਕੀ ਲੱਗ ਰਿਹਾ?
ਪਤਾ ਨਹੀਂ ਹੁਣ ਤੋਂ ਬਾਅਦ 'ਚੋਂ ਪਤਾ ਲੱਗੂਗਾ ਭਾਅ ਜੀ, ਬਾਅਦ 'ਚੋਂ।
ਹਾਂਜੀ।
ਉਧਰ ਇਸ ਮਾਮਲੇ ਸੰਬੰਧੀ ਜਦੋਂ ਮੰਦਰ ਦੇ ਪੁਜਾਰੀ ਪਵਨ ਕੁਮਾਰ ਤਿਵਾੜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਅੱਜ ਸਵੇਰ ਤਕਰੀਬਨ ਪੰਜ ਵਜੇ ਕੋਈ ਨਾਮਲੂਮ ਵਿਅਕਤੀ ਮੰਦਰ ਵਿੱਚ ਰਹਿ ਰਹੀ ਔਰਤ ਦੀ ਕੁੱਟਮਾਰ ਕਰ ਰਿਹਾ ਸੀ, ਤਾਂ ਜਦੋਂ ਉਹਨਾਂ ਮੌਕੇ ਤੇ ਜਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨਾਮਲੂਮ ਵਿਅਕਤੀ ਵੱਲੋਂ ਉਸ ਉੱਪਰ ਵੀ ਹਮਲਾ ਕੀਤਾ ਗਿਆ।
मैं पवन कुमार तिवारी।
ਹਾਂਜੀ।
पवन कुमार तिवारी।
हाँ, कहाँ रहते हैं आप?
जी, मैं शिव मंदिर बाबा भंडारी में सेवा करता हूँ।
हम्म, कितनी देर से सेवा करते हैं आप?
चार बज के
<clears throat> कितनी देर से सेवा करते हैं आप?
दो एक हफ्ता हुआ है।
अ- अभी नए आए हैं।
जी।
हाँ, क्या बात किया है या मामला क्या है?
मामला ये है सर कि मेरे ऊपर में पानी नहीं था। मैं पानी माता जी से नीचे ऊपर पौड़िया से नीचे उतर के आया।
हम्म।
मैं चार पाँच बज के दस मिनट हो रहा था तो माता जी को मैंने आवाज़ लगाया, माता जी पानी ऊपर नहीं है। माता जी ने बोले पंडित जी आप जाइए, मैं मोटर चला देती हूँ, पानी आ जाएगा, आप मंदिर खोलिए। मैं मंदिर ऊपर खोलने गया, फिर ऊपर ऊपर जैसे मैंने पहुँचा तैसे नीचे से शोर होने लगी। माता जी ने ये बोला कि पंडित जी मुझे बचाओ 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 बचाओ। फिर मैंने नीचे उतर कर आया, जब उसने उसने मेरे ऊपर हमला कर दिया। अपनी जान बचा के मैंने ऊपर भाग के गया। फिर माता जी ने मेरे से ये, मैंने मेरे पास चाबी थी, मैंने गेट नहीं खोला।
जो व्यक्ति ने आपके ऊपर हमला किया है वो कितने आदमी थे?
जी। एक आदमी था।
एक आदमी था।
जी।
तो कितने बजे हमला किया आपके ऊपर?
पाँच बज के दस मिनट पे हमला किए। जी।
तो पुलिस शिकायत की है इस मामले को लेकर?
जी, पुलिस की शिकायत, पुलिस की कॉलोनी वाले को मैंने कॉलोनी वाले को पहले इन्हें फ़ोन किया, कॉलोनी वाले ने पहले पुलिस को फिर इन्हें फ़ोन किया।
ये कॉलोनी वाले भी कह रहे हैं कि ये चार जी, पुलिस आई है, पुलिस अपनी मौजूदा भी हालत में है।
तो पुलिस आई थी? हम्म। तो आपके ऊपर किस चीज़ से वार किया उन्होंने?
एक वो लो, लोहा से वार किया है सर, लोहा से डंडा से मारा है सर।
हम्म।
हाँ, तो मैं यही कहता हूँ प्रशासन से कि अपनी ये सुधार कीजिए सर।
तो अंदर जो मंदिर के अंदर तोड़ फोड़ की है, किस चीज़ की तोड़ की?
नहीं, मंदिर का मंदिर के अंदर कोई तोड़ फोड़ नहीं किया, जो कुछ किया है नीचे ही माता जी पर हमला किया है।
माता जी कहाँ है?
माता जी इस वक्त हॉस्पिटल में हॉस्पिटल में।
ਉਧਰ ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਮੌਕੇ ਤੇ ਪੁੱਜੇ ਪੁਲਿਸ ਪਾਰਟੀ ਦੇ ਸੀਨੀਅਰ ਅਧਿਕਾਰੀਆਂ ਨੇ ਸਥਿਤੀ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਐਚਓ ਥਾਣਾ ਸਿਟੀ ਜਤਿੰਦਰ ਕੁਮਾਰ ਨੇ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸਰ, ਇੱਕ ਹਰਕ੍ਰਿਸ਼ਨ ਗੁਰੂ ਹਰਕ੍ਰਿਸ਼ਨ ਨਗਰ ਦੇ ਵਿੱਚ ਮੰਦ ਬਾਬਾ
ਹਾਂਜੀ, ਇੱਥੇ ਇਹ ਸੂਚਨਾ ਮਿਲੀ ਸਾਨੂੰ ਸਵੇਰੇ, ਜਿੱਥੇ ਆਏ ਹਾਂ ਅਸੀਂ। ਇੱਥੇ ਚੋਰੀ ਹੋਈ ਹੈ ਅਤੇ ਉਹ ਇੱਕ ਬਜ਼ੁਰਗ ਸੀ ਜਿਹਦੇ ਕੁਛ ਸੱਟਾਂ ਵੀ ਲੱਗੀਆਂ ਨੇ, ਅਤੇ ਜਿਸ ਸੰਬੰਧੀ ਅਸੀਂ ਕੈਮਰੇ ਛਾਣਬੀਣ ਕਰ ਰਹੇ ਹਾਂ। ਜਦੋਂ ਵੀ ਸਾਨੂੰ ਕੁਛ ਮਿਲਦਾ ਸੂਚਨਾ ਮਿਲਦੀ ਹੈ, ਜਲਦੀ ਤੋਂ ਜਲਦੀ ਅਸੀਂ ਇਸ ਚੋਰ ਨੂੰ ਗ੍ਰਿਫਤਾਰ ਕਰਾਂਗੇ।
ਸਰ, ਬਜ਼ੁਰਗ ਮਾਤਾ ਦਾ ਨਾਮ ਵਗੈਰਾ ਹੈ ਕੁਛ?
ਉਹਨਾਂ ਦੇ ਜਿਹੜਾ ਬ੍ਰਦਰ ਹੈ, ਉਹਨਾਂ ਵੱਲੋਂ ਪਰਚਾ ਦਰਜ ਹੋਇਆ ਹੈ ਅਤੇ ਉਹਨਾਂ ਦਾ ਨਾਮ ਹੈ ਚੌਸਰ, ਚੌਸਰ ਨਾਮ ਆ ਉਹਨਾਂ ਦਾ। ਉਹਨਾਂ ਦੀ ਭੈਣ ਹੈ ਅਤੇ ਉਹਨਾਂ ਦੇ ਭੈਣ ਦਾ ਜਿਹੜੇ ਘਰ ਵਾਲਾ ਉਹਨਾਂ ਨੂੰ ਪੈਰਾਲਾਈਜ਼ ਹੈ, ਉਹ ਮੰਜੇ 'ਤੇ ਪਏ ਨੇ, ਬੱਚਾ ਉਹਨਾਂ ਦਾ ਕੋਈ ਨਹੀਂ ਹੈਗਾ। ਅਤੇ
ਸਰ, ਵਾਰਦਾਤ ਦੌਰਾਨ ਕੋਈ ਸਮਾਨ ਵੀ ਚੋਰੀ ਵਗੈਰਾ ਹੋਇਆ?
ਹਾਂਜੀ, ਚੋਰੀ ਹੋਈ ਹੈ, ਪਰ ਜਿਹੜੇ ਬਜ਼ੁਰਗ ਦੀ ਚੋਰੀ ਹੋਈ ਹੈ ਉਹ ਹਜੇ ਆਪਣੇ ਹੋਸਪਿਟਲ 'ਚ ਨੇ ਦਾਖਲ, ਕਿਉਂਕਿ ਹਜੇ ਉਹ ਆਰਾਮ ਕਰ ਰਹੇ ਨੇ, ਰੈਸਟ ਕਰ ਰਹੇ, ਉਹ ਹਜੇ ਹੋਸ਼ 'ਚ ਨਹੀਂ ਆਏ, ਅਤੇ ਜਦੋਂ ਵੀ ਉਹ ਉੱਠਦੇ ਨੇ ਫਿਰ ਉਹਨਾਂ ਨਾਲ ਗੱਲ ਕਰਾਂਗੇ।
ਸਰ, ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਦੀ ਭਾਲ ਆਈ ਹੋਵੇ ਜਾਂ ਕੋਈ?
ਸੀ ਸੀ ਟੀ ਵੀ ਕੈਮਰੇ ਦੇਖ ਰਹੇ, ਖੰਗਾਲ ਰਹੇ ਹਾਂ ਅਸੀਂ, ਹੁਣ ਵੀ ਉੱਥੇ ਹੀ ਬੈਠੇ ਹਾਂ, ਅਤੇ ਜਦੋਂ ਵੀ ਕੋਈ ਵੀ ਕਲੂ ਮਿਲਦਾ ਹੈ ਫਿਰ ਅਸੀਂ ਸ਼ੇਅਰ ਕਰਾਂਗੇ।